ਹਾਂ ਜੀ ਖਾਲਸੇ ਦਾ ਰਾਜ ਤਾਂ ਆਉਣਾ ਹੀ ਹੈ ਖਾਲਸੇ ਦਾ ਰਾਜ ਤਾਂ ਆਏਗਾ ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ ਖਾਲਸੇ ਦਾ ਰਾਜ ਵੀ ਆਏਗਾ ਨਿਹੰਗ ਸਿੰਘ ਫੌਜਾਂ ਨਾਲ ਚੱਲਣਗੀਆਂ ਅ ਨਗਾਰੇ ਵੱਜਣਗੇ ਨਿਸ਼ਾਨ ਸਾਹਿਬ ਹਾਂ ਜੀ ਸ਼ਸਤਰ ਰੱਖਣਾ ਚਾਹੀਦਾ ਵੀ ਆਪਣੇ ਘਰ ਆਪਾਂ ਦੇਖੋ ਹਰ ਚੀਜ਼ ਆਪਣੇ ਕੋਲ ਆ ਗੱਡੀਆਂ ਵੀ ਨੇ ਮੋਟਰਸਾਈਕਲ ਵੀ ਹੈ। ਟੀਵੀ ਵੀ ਹੈਗੇ ਨੇ ਫਰਿੱਜ ਵੀ ਹੈਗੇ, ਏਸੀ ਵੀ ਨੇ। ਪਰ ਕਿਤੇ ਆਪਾਂ 2000 ਦੀ ਵਧੀਆ ਕਰਪਾਨ ਨਹੀਂ ਲੈਂਦੇ ਆਪਾਂ। ਸਿਰੀ ਸਾਹਿਬ ਜ਼ਰੂਰ ਹੋਣੀ ਚਾਹੀਦੀ। ਵਧੀਆ ਸਿਰੀ ਸਾਹਿਬ 5-10000 ਦੀ ਜਿਹੜੀ ਵਧੀਆ ਸਿਰੀ ਸਾਹਿਬ ਹੋਵੇ। ਹਾਂਜੀ ਯੁੱਧ ਵਾਲੀ। ਤਿੱਖੀ ਕਰਕੇ ਘਰ ਰੱਖੀ ਹੋਵੇ। ਹਾਂ। ਸਰ ਕਿਤੇ ਕੋਈ ਕੋਈ ਸਮਾਂ ਆ ਜੇ ਕਿਤੇ ਲੋਡ ਪੈ ਜੇ। ਆਪਣੀ ਵੀ ਰੱਖਿਆ ਹੋਏਗੀ। ਕਿਹਤੀ ਭੈਣ ਦੀ ਵੀ ਰੱਖਿਆ ਕਰੂਗਾ ਠੀਕ ਹੈ ਨਾ ਨਹੀਂ ਜੀ ਹੁਣ ਸ਼ਸਤਰ ਤਾਂ ਕਿਸੇ ਕੋਲ ਵੀ ਨਹੀਂ ਹੈਗਾ ਮਾਰ ਤਾਂ ਆਪੇ ਖਾਣੇ